ਕਹਿੰਦੇ ਪਠਾਣਮਾਜਰਾ ਠਾਹ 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 ਕਰ ਗਿਆ, ਕਹਿੰਦੇ ਗੋਲੀ ਚਲਾ ਕੇ ਭੱਜ ਗਿਆ, ਫਰਾਰ ਹੋ ਗਿਆ ਜੀ। ਇੱਕ ਪੁਲਿਸ ਵਾਲੇ ਦੇ ਗੋਲੀ ਵੱਜ ਗਈ ਕਹਿੰਦੇ, ਤਿੰਨ ਪਿਸਤੌਲ ਫੜੇ ਗਏ, ਇੱਕ ਵਿੱਚੋਂ ਕਹਿੰਦੇ ਬੰਦਾ ਵੀ ਨਾਲ ਦਾ ਫੜ ਲਿਆ। ਕਹਿੰਦੇ ਬਲਾਤਕਾਰ ਦਾ ਪਰਚਾ ਵੀ ਦਰਜ ਹੋ ਗਿਆ 376 ਦਾ। 1 ਤਰੀਕ ਨੂੰ 173/25 FIR ਕਹਿੰਦੇ ਦਰਜ ਹੋ ਗਈ ਜੀ ਪਠਾਣਮਾਜਰੇ ਦੇ ਖਿਲਾਫ। ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸਰਕਾਰਾਂ ਤੇ ਕਿਵੇਂ ਪੁਲਿਸ ਮਾਹੌਲ ਬਣਾਉਂਦੇ ਆ ਵੀ ਅਸੀਂ ਗ੍ਰਿਫਤਾਰ ਕਰਨ ਗਏ, ਮੂਹਰੋਂ ਫਾਇਰਿੰਗ ਕਰਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦਾ ਮਾਰਤਾ, ਅਸੀਂ ਬੰਦਾ ਫੱਟੜ ਕਰਤਾ। ਇਹ ਤਾਂ ਆਪਾਂ ਰੋਜ਼ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਝੂਠੇ ਮੁਕਾਬਲਿਆਂ ਦੀਆਂ ਦੇਖ ਰਹੇ ਹਾਂ। ਹੁਣ ਕੀ ਇਹ ਆਪਣੇ MLA ਦਾ ਵੀ ਐਂ ਕੋਈ ਝੂਠਾ ਮੁਕਾਬਲਾ ਬਣਾ ਦੇਣਗੇ? ਹੋ ਸਕਦਾ, ਸੰਭਵ ਆ। ਜਿਵੇਂ ਉਹ ਕਹਿ ਰਿਹਾ ਪਠਾਨ ਨੇ ਕਿ ਮੇਰੇ ਕੋਲੇ ਇਹਨਾਂ ਦੀਆਂ ਲੀਲੀਆਂ ਕਾਲੀਆਂ ਫਿਲਮਾਂ ਹੈਗੀਆਂ Delhi ਵਾਲਿਆਂ ਦੀਆਂ, ਮੈਂ ਉਹ ਚਲਾ ਦੇਣੀਆਂ। ਹੋ ਸਕਦਾ ਹੈ ਆਪਦੀ ਬਦਨਾਮੀ ਦੇ ਡਰੋਂ ਕੱਲ ਨੂੰ ਕੋਈ ਇਹੋ ਜਿਹਾ ਕਹਾਣੀ ਘੜ ਦੇਣ, ਰਚ ਦੇਣ, ਕੋਈ ਵੱਡੀ ਗੱਲ ਨਹੀਂ ਹੈਗੀ। ਸਵਾਲ ਇਹ ਨਹੀਂ, ਸਵਾਲ ਪੰਜਾਬੀ ਅੱਜ ਇਹ ਪੈਦਾ ਹੁੰਦਾ, ਪਠਾਣਮਾਜਰਾ ਚੰਗਾ ਸੀ ਜਾਂ ਪਠਾਣਮਾਜਰਾ ਮਾੜਾ ਸੀ, ਇਹ ਇੱਕ ਅਲੱਗ ਵਿਸ਼ਾ, ਅਲੱਗ ਮੁੱਦਾ। ਗੱਲ ਹੈ ਧੱਕੇਸ਼ਾਹੀ ਦੀ, ਗੱਲ ਹੈ ਨਾਦਰਸ਼ਾਹੀ ਦੀ, ਗੱਲ ਹੈ ਜਿਹੜੀ ਇਹ ਜਬਰੀ ਜ਼ਬਾਨ ਬੰਦੀ ਕਰ ਰਹੇ ਆ, ਤਾਲਾਬੰਦੀ ਕਰ ਰਹੇ ਆ, ਗੱਲ ਉਹਦੀ ਆ। ਮੈਂ ਪੁੱਛਣਾ ਚਾਹੁੰਦਾ ਬੌਕਰ ਵਾਲਿਆਂ ਨੂੰ, Delhi ਵਾਲਿਆਂ ਨੂੰ ਵੀ ਜਦੋਂ 3, 3.5 ਸਾਲ ਦਾ, 3.75 ਸਾਲ ਦਾ ਤੁਹਾਡੀ ਪਾਰਟੀ ਦੇ ਵਿੱਚ ਇਹ ਬੰਦਾ MLA ਆ, ਬਤੌਰ MLA ਕੰਮ ਕਰ ਰਿਹਾ ਹੈ, ਤੇ ਇਹ ਰੌਲਾ ਤਾਂ ਇਸ ਬੀਬੀ ਨਾਲ ਕਈ ਚਿਰ ਦਾ ਬਈ, ਇਹ ਰੌਲਾ ਤਾਂ ਪਿਛਲੇ 11 ਸਾਲ ਦਾ ਪੁਰਾਣਾ ਮਸਲਾ ਹੈ ਤੇ ਜਿਹੜਾ ਤੁਹਾਡੀ ਸਰਕਾਰ ਵੇਲੇ ਮਸਲਾ ਉੱਠਿਆ ਸੀਗਾ। ਜੇ ਪਠਾਣਮਾਜਰਾ ਮਾੜਾ ਸੀ, ਜੇ ਪਠਾਣਮਾਜਰੇ ਨੇ ਇਹੋ ਜਿਹੀ ਕੋਈ ਗੱਲਬਾਤ ਕੀਤੀ ਸੀ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਕਿਉਂ ਬੁੱਕਲ 'ਚ ਸਾਂਭ ਕੇ ਰੱਖਿਆ ਫਿਰ? ਹੁਣ ਕਹਿੰਦੇ ਪਠਾਣਮਾਜਰਾ ਪਹਿਲਾਂ 30 ਨੂੰ ਬੋਲਿਆ, ਫਿਰ 31 ਨੂੰ ਉਹਨੇ ਫੱਟੇ ਚੱਕ ਤੇ। ਉਹਨੇ ਕਹਿ ਵੀ Delhi ਵਾਲੇ ਲੁਟੇਰੇ ਅਬਦਾਲੀ ਨਾਲੋਂ ਭੈੜੇ ਲੁਟੇਰੇ ਆ, Punjab ਨੂੰ ਲੁੱਟ ਰਹੇ ਆ, ਸਾਡੇ ਇੱਥੇ BDO ਕੋਲੋਂ, ਸਾਡੇ DDPO ਦੇ ਕੋਲੋਂ ਪੰਚਾਇਤੀ ਜ਼ਮੀਨਾਂ ਰਿਕਾਰਡ ਮੰਗ ਰਹੇ ਆ ਤਾਂ ਕਿ ਪੰਚਾਇਤੀ ਜ਼ਮੀਨਾਂ ਵੇਚ ਸਕਣ ਇਹ Punjab ਦੀਆਂ। ਉਹਦੇ ਲਈ ਕਹਿੰਦਾ ਮੈਂ ਜਵਾਬ ਦਿੱਤਾ, ਹੜ੍ਹਾਂ ਦੀ ਵੀ ਉਹਨੇ ਗੱਲਬਾਤ ਕੀਤੀ। ਜਦੋਂ ਉਹਨੇ ਸਾਰੇ ਨੰਗੇ ਕਰਤੇ, ਖੋਲ੍ਹ ਤੇ ਚਿੱਠੇ ਚੱਕ ਕੇ, ਕਹਿੰਦੇ ਉਹਦੇ ਉੱਤੇ 1 ਤਰੀਕ ਨੂੰ, 1/9/25 ਨੂੰ ਬਲਾਤਕਾਰ ਦਾ ਪਰਚਾ ਉਸੇ ਬੀਬੀ ਵੱਲੋਂ ਦਵਾਤਾ, ਜਿਹੜੀ ਬੀਬੀ ਨਾਲ ਉਹਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਤੇ ਇਸ 3, 3.5 ਸਾਲ ਪਹਿਲਾਂ ਵੀ ਇਹ ਮਾਮਲਾ ਉੱਠਿਆ ਸੀ।
ਸੋ ਗੱਲ ਇਹ ਆ ਵੀ ਇੱਥੇ ਇੱਕ ਇਹਨਾਂ ਦਾ ਬਲਤੇਜ ਪੰਨੂ ਆ, ਬੁਲਾਰਾ ਇਹਨਾਂ ਦਾ, ਮੀਡੀਆ ਸਲਾਹਕਾਰ ਹੈ। ਉਹ ਜਨਾਬ ਕਹਿ ਰਹੇ ਆ ਕਿ ਇਹ ਤੇ ਬਲਾਤਕਾਰ ਦਾ ਪਰਚਾ, ਇਹ ਬੀਬੀ ਨੂੰ ਬਲੈਕਮੇਲ ਕਰਦਾ ਸੀ। ਹੋ ਸਕਦਾ ਬੀਬੀ ਨੂੰ ਕੱਲ੍ਹ ਨੂੰ ਅੱਗੇ ਲਿਆਉਣ, ਸਰਕਾਰ ਅੱਗੇ ਲਿਆ ਕੇ ਮੀਡੀਆ ਤੇ ਬਿਠਾ ਦੇ, ਉਹ ਵੀ ਐਂ ਕਹੇ ਮੈਂ ਐਂ ਕਰਦੀ ਸੀ, ਮੈਨੂੰ ਬਲੈਕਮੇਲ ਕਰਦਾ ਸੀ, ਮੇਰੀਆਂ ਲੀਲੀਆਂ ਫਿਲਮਾਂ ਕਰਕੇ ਕਰਦਾ ਸੀ, ਜਾਂ ਕਿਸੇ ਵੀ ਤਰੀਕੇ ਨਾਲ ਕੋਈ ਬੀਬੀ ਇਲਜ਼ਾਮ ਲਾ ਕੇ ਕੱਲ੍ਹ ਨੂੰ ਕੁਝ ਵੀ ਕਰ ਸਕਦੀ ਆ। ਕੱਲ੍ਹ ਨੂੰ ਉਹ ਵੀ ਸਾਹਮਣੇ ਆ ਸਕਦੀ ਆ, ਲਿਆ ਸਕਦੀ ਆ ਸਰਕਾਰ ਉਹਨੂੰ ਸਾਹਮਣੇ। ਤਾਂ ਸਵਾਲ ਇਹ ਪੈਦਾ ਹੁੰਦਾ, ਬਲਤੇਜ ਪੰਨੂ ਸਿਆਂ, ਅੱਜ ਤੂੰ ਕਹਿ ਰਿਹਾ ਕਿ ਪਠਾਨ ਮਾਜਰੇ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ, ਇਹ ਬੀਬੀ ਨੂੰ ਐਂ ਤੰਗ ਕਰਦਾ ਸੀ, ਇਹ ਬੀਬੀ ਨਾਲ ਐਂ ਬਲੈਕਮੇਲ ਕਰਦਾ ਸੀ। ਪੰਨੂ ਸਿਆਂ, ਤੇਰੇ ਤੇ ਵੀ ਯਾਦ ਹੋਵੇ ਬਲਾਤਕਾਰ ਦਾ ਪਰਚਾ ਦਰਜ ਹੋਇਆ ਸੀ, ਤੈਨੂੰ ਚੱਕ ਕੇ ਪਟਿਆਲੇ ਜੇਲ੍ਹ ਸਿੱਟਤਾ ਸੀ। ਅਸੀਂ ਵੀ ਉਦੋਂ ਤੇਰੇ ਹੱਕ 'ਚ ਆਏ ਵੀ ਸੀਗੇ ਤੇ ਬੋਲੇ ਵੀ ਸੀਗੇ ਵੀ ਇਹ ਧੱਕਾ ਹੈ। ਅਕਾਲੀ ਸਰਕਾਰ ਨੇ ਪਰਚਾ ਦਿੱਤਾ ਸੀਗਾ, ਉਦੋਂ ਤੂੰ ਵੀ ਰੌਲਾ ਪਾਉਂਦਾ ਸੀ, ਕਲਪਦਾ ਸੀ, ਪਿੱਟਦਾ ਸੀਗਾ ਕਿ ਮੇਰੇ ਝੂਠਾ ਪਰਚਾ ਦਰਜ ਹੋਇਆ, ਇਹ ਅਕਾਲੀ ਸਰਕਾਰ ਦੀ ਦੇਣ ਹੈ। ਕਈ ਅਕਾਲੀ ਲੀਡਰਾਂ ਦੇ ਤੂੰ ਨਾਂ ਵੀ ਲਏ ਸੀ, ਕਈ ਮੰਤਰੀਆਂ ਦਾ ਜ਼ਿਕਰ ਵੀ ਤੂੰ ਕੀਤਾ ਸੀ। ਤੇਰੇ ਵਾਲਾ ਜੇ ਪਰਚਾ ਸਰਕਾਰ ਝੂਠਾ ਕਰ ਸਕਦੀ ਹੈ ਤੇ ਅੱਜ ਸਰਕਾਰ ਪਠਾਨ ਮਾਜਰੇ ਨਾਲ ਕੀ ਕਰ ਰਹੀ ਹੈ? ਪੰਜਾਬ ਦੇ ਲੋਕੋ, ਇਹਦੇ ਕਈ ਪਹਿਲੂ ਐ ਇਸ ਮਸਲੇ ਦੇ। ਆਪਾਂ ਕਈ ਵਾਰੀ ਭਾਵੁਕ ਹੋ ਕੇ ਇੱਕ ਪਾਸੇ ਨੂੰ ਗੱਲ ਨੂੰ ਲੈ ਜਾਂਦੇ ਆ। ਇਹਦਾ ਦੂਜਾ ਪਹਿਲੂ ਇੱਕ ਇਹ ਵੀ ਹੈ ਵੀ ਜਿਹੜੇ ਆਹ ਮਾੜਾ ਮਾੜਾ ਹੁਣ ਤੁੜਕਣਾ ਸ਼ੁਰੂ ਹੋਏ ਸੀਗੇ, ਜਿਹੜੇ 92 ਗੂੰਗੇ ਇਹਨਾਂ ਦੇ 92 93 MLA ਮੰਤਰੀ ਐ, ਹੁਣ ਆਹ ਕਟਾਰੀਆ ਵੀ ਮਾੜਾ ਮੋਟਾ ਬੋਲਣ ਲੱਗਿਆ ਸੀਗਾ। ਇਹਨਾਂ ਨੇ ਦੇਖਿਆ ਵੀ ਜੇ ਪਠਾਨ ਮਾਜਰੇ ਨੂੰ ਨੱਥ ਨਾ ਪਾਈ ਤਾਂ ਜਿੰਨੇ ਵੀ ਆਹ ਦੂਜੇ ਇਹਨਾਂ ਦੇ MLA ਹੈਗੇ ਆ, ਇਹ ਹੌਲੀ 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 ਕਰਕੇ ਸਾਰੇ ਬਗਾਵਤ ਕਰਨਗੇ। ਜੇ ਇਸ ਬਗਾਵਤ ਨੂੰ ਆਪਾਂ ਠੱਪ ਕਰਨਾ, ਇਹਨੂੰ ਦੱਬਣਾ, ਤਾਂ ਚੰਗੀ ਤਰ੍ਹਾਂ ਸਬਕ ਸਿਖਾਓ। ਨਾਲ ਬਲਾਤਕਾਰ ਦਾ ਪਰਚਾ ਤਾਂ ਹੈਗਾ ਹੀ ਆ, ਨਾਲ ਆ 307 ਹੋਰ ਵੀ ਮੜ੍ਹ ਦਿਓ, ਜਿਹੜਾ ਉਹਨੇ ਕਿਹਾ ਵੀ ਗੋਲੀ ਚਲਾਤੀ ਤੇ ਉਹ ਪੁਲਿਸ ਵਾਲੇ ਦੇ ਲੱਗ ਗਈ, ਤੇ ਨਾਲ ਇੱਕ ਮੁਕੱਦਮਾ ਇਹ ਵੀ ਫਿੱਟ ਕਰ ਦਿਓ ਤਾਂ ਕਿ ਛੇਤੀ ਛੇਤੀ ਜ਼ਮਾਨਤ ਨਾ ਹੋਵੇ। ਤੇ ਦੂਜੇ ਜਿਹੜੇ ਆਹ 92 ਇਹਨਾਂ ਦੇ ਘੁੱਗੂ ਹੈਗੇ ਆ, ਗੂੰਗੇ ਉੱਠ, ਉਹ ਹੁਣ ਬੋਲਣਾ ਸ਼ੁਰੂ ਕਰ ਰਹੇ ਸੀਗੇ, ਇਹਨਾਂ ਦੇ ਵੀ ਖੁੰਬ ਠੱਪ ਦਿਓ, ਇਹ ਵੀ ਦੱਬ ਦਿਓ ਇੱਥੇ ਹੀ। ਸੋ ਇਹ ਬਹੁਤ ਕੁਝ ਜਾਣੇ ਹਲੇ ਸਾਹਮਣੇ ਤੁਹਾਡੇ ਆਉਣਾ ਹੈ, ਹਲੇ ਕੁਝ ਵੀ ਨਹੀਂ। ਆਮ ਤੌਰ ਤੇ ਲੋਕ ਇਹਦਾ ਇੱਕ ਦੂਜਾ ਪੱਖ ਵੀ ਦੇਖ ਰਹੇ ਆ ਵੀ ਹੁਣ ਸਾਲ ਕੁ ਰਹਿ ਗਿਆ, ਸਰਕਾਰ ਜਾਣ ਵਾਲੀ ਹੈ, ਹੋ ਸਕਦਾ ਕੋਈ ਡਰਾਮਾ ਹੀ ਹੋਵੇ। ਜਾਣੀ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਇਸ ਮਸਲੇ ਦੇ ਕਈ ਪਹਿਲੂ ਆ, ਕੁਝ ਵੀ ਹੋ ਸਕਦਾ। ਹੋ ਸਕਦਾ ਕੱਲ੍ਹ ਨੂੰ ਭਗਵੰਤ ਮਾਨ ਵੀ ਕਹਿ ਦੇ ਕਿ ਮੈਂ ਤਾਂ ਜੀ ਦਿੱਲੀ ਵਾਲਿਆਂ ਨੇ ਦੱਬ ਲਿਆ ਸੀ ਜੀ ਮੈਨੂੰ ਤਾਂ, ਤੇ ਮੈਂ ਤਾਂ ਦੇਖੋ ਹੁਣ ਤੁਹਾਡੇ ਨਾਲ ਐ ਤੇ ਮੈਨੂੰ ਦੁਬਾਰੇ ਚੁਣ ਦਿਓ ਤੇ ਮੈਂ ਪੰਜਾਬ ਦਾ ਭਲਾ ਕਰੂੰਗਾ। ਕੁਝ ਵੀ ਸੰਭਵ ਆ। ਪਰ ਗੱਲ ਇੱਥੇ ਜਿਹੜੀ ਹੋ ਰਹੀ ਆ, ਗੱਲ ਹੋ ਰਹੀ ਹੈ ਇੱਥੇ ਦਿੱਲੀ ਵਾਲੇ ਜਿਹੜੇ ਪੰਜਾਬ ਦੇ ਸਰਮੌਰ ਬਣ ਬੈਠੇ ਆ, ਸਰਦਾਰ ਬਣ ਬੈਠੇ ਆ, Delhi ਦੇ ਰਾਜੇ, Delhi ਵਾਲੇ ਜਿਹੜੇ Punjab ਦੇ ਰਾਜੇ ਬਣ ਬੈਠੇ ਆ, ਉਹ Punjab ਨੂੰ ਕਿਵੇਂ ਦੱਬ ਰਹੇ ਆ, ਕਿਵੇਂ ਕੁਚਲ ਰਹੇ ਆ, ਕਿਵੇਂ ਲੁੱਟ ਰਹੇ ਆ। ਜਿਵੇਂ ਸਿਸੋਦੀਆ ਕਹਿੰਦਾ ਸੀ, ਸਾਮ ਦਾਮ ਦੰਡ ਭੇਦ, ਲੁੱਟਾਂਗੇ, ਕੁੱਟਾਂਗੇ, ਮਾਰਾਂਗੇ, ਬਰਿਆਵਾਂਗੇ, ਲਾਲਚ ਦੇਵਾਂਗੇ, ਸਾਰੇ ਹੱਥਕੰਡੇ ਅਪਣਾਵਾਂਗੇ। ਇਹ ਸਿਸੋਦੀਏ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ, ਉਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਵੀ ਜਿਹੜਾ ਬੰਦਾ ਵੀ ਬੋਲੂਗਾ Punjab ਦਾ, ਇਹ ਗੱਲ ਤਾਂ ਸਾਫ਼ ਹੋ ਗਈ ਕਿ ਭਗਵੰਤ ਦੇ ਪੱਲੇ ਕੁਛ ਨਹੀਂ, ਭਗਵੰਤ ਦੇ ਹੱਥ ਵਸ ਕੱਖ ਨਹੀਂ ਹੈਗਾ। ਇਹ ਗੱਲ ਤਾਂ ਸਾਫ਼ ਆ।